ਕਈ ਵਾਰੀ ਧੜੇ ਬਣ ਜਾਂਦੇ ਪਾਂਚੀਆਂ ਸਰਪੰਚੀਆਂ ਤੋਂ ਆ ਪਾਰਟੀਆਂ ਪੂਲਟੀਆਂ ਵਾਜੀਆਂ ਤੋਂ ਕਈ ਵਾਰੀ ਅਸੀਂ ਖੇਬੜਨੇ ਕਿਸੇ ਨਾਲ ਲੜਦੇ ਹਾਂ ਝਗੜਦੇ ਹਾਂ ਪਰ ਜਦੋਂ ਸਾਡੇ ਤੇ ਭੀੜ ਪੈਂਦੀ ਹੈ ਪੰਜਾਬ ਤੇ ਉਦੋਂ ਸਾਰੇ ਅਸੀਂ ਇਕੱਠੇ ਹੁੰਦੇ ਹਾਂ ਸਾਰੇ ਇੱਕਤ ਹੁੰਦੇ ਆ ਲੂਟੂ ਟੂਲੇ ਬਹੁਤ ਇਕੱਠੇ ਹੋਣਗੇ ਹੁਣ ਲੁਟਣ ਲਈ ਖਾਣ ਲਈ ਪਰ ਇੱਕ ਗੱਲ ਹੋਰ ਸੁਣ ਲਓ ਜਦ ਸੰਬੰਧ ਦਾ ਕੱਢਿਆ ਪੈਸਾ ਜਿੰਨੇ ਖਾ ਲਿਆ ਉਹਦੇ ਕੋੜ ਪੈਣਾ ਉੱਥੇ ਇਹ ਵੀ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਿੰਨੀਆਂ ਮੱਝਾਂ ਦੇ ਰਹੇ ਹੋ ਤੁਸੀਂ ਟਰੈਕਟਰ ਦੇ ਰਹੇ ਹੋ ਕਿੰਨੇ ਇਹ ਕਲੀਅਰ ਹੋਣਾ ਚਾਹੀਦਾ ਉਹਨਾਂ ਕਿਸਾਨਾਂ ਨਾਲ ਇੰਟਰਵਿਊ ਹੋਣੀ ਚਾਹੀਦੀ ਇਹ ਨਹੀਂ ਬਈ ਇਦਾਂ ਖੜੀਆਂ ਕਾਲੀਆਂ ਉਹ ਮੱਝਾਂ ਦੇ ਰਹੇ ਜੀ ਇੰਨੀਆਂ ਆਹ ਟਰੈਕਟਰ ਇਦਾਂ ਇਹ ਕੋਈ ਮਤਲਬ ਨਹੀਂ ਕਿਸਾਨ ਉਹਰੇ ਆਵੇ ਕਹੇ ਕਿ ਮੈਨੂੰ ਵਾਕਈ ਟਰੈਕਟਰ ਮਿਲਿਆ ਉਹ ਕਹੇ ਕਿ ਮੈਨੂੰ ਵਾਕਈ ਦੋ ਮੱਝਾਂ ਮਿਲੀਆਂ ਸਾਰਾ ਫੈਕਟਰੀਆਂ ਦਾ ਗੰਦਾ ਪਾਣੀ ਦਰਿਆ ਗੰਦੇ ਕਰਦੇ ਕਿੰਨੇ ਵਧੀਆ ਪਾਣੀ ਸੀ ਸਾਡੇ ਦਰਿਆ ਮੰਨ ਲੈ ਹਨਾ ਦਰਿਆ ਮੰਨ ਲੈ ਠੀਕ ਹੈ ਜੀ ਫਿਰ ਅਸੀਂ ਕੀੜਾ ਨਾਸ਼ਕ ਜਿਹੜੀਆਂ ਦਵਾਈਆਂ ਪਾ ਪਾ ਕੇ ਖੱਤਿਆਂ 'ਚ ਜਿਹੜੇ ਕੀੜੇ ਸਾਡੇ ਮਿੱਤਰ ਸੀ ਅਸੀਂ ਉਹ ਵੀ ਮਾਰਦੇ ਕਦੇ ਮੁਗਲਾਣਾ ਕਦੇ ਗੋਰੀਆਣਾ ਹਰ ਵਾਰ ਲੜੇ ਆ ਬਾਪੂ ਪੰਜਾਬ ਸਿਆਂ ਤੇਰੇ ਨਾਲ ਖੜੇ ਆ ਸਸਕਲ ਜੀ ਮੈਂ ਭਪਿੰਦਰ ਗਰੇਵਾਲ ਡੇਲੀ ਪੁਸ ਪੰਜਾਬੀ ਤੋਂ ਤੁਹਾਡਾ ਸਵਾਗਤ ਹੈ ਜੀ ਬ੍ਰੈਂਪਟਨ ਵਿਖੇ ਮੌਜੂਦ ਆ ਆਉਂਦੇ ਕੱਲ ਨੂੰ 13 ਤਰੀਕ ਨੂੰ ਪੰਜਾਬ ਡੇ ਮੇਲਾ ਹੋਣ ਜਾ ਰਿਹਾ ਔਰ ਉਹਦੇ ਚ ਵੱਖ-ਵੱਖ ਸਿੰਗਰ ਜਿਹੜੇ ਪਰਫਾਰਮ ਕਰਨਗੇ ਔਰ ਮੇਰੇ ਨਾਲ ਭਾਈ ਮੰਗੀਮਨਾਲਾ ਸੋ ਭਾਈ ਜੀ ਪਹਿਲਾਂ ਤਾਂ ਡੇਲੀ ਪੁਸ ਪੰਜਾਬੀ ਤੋਂ ਤੁਹਾਡਾ ਸਵਾਗਤ ਹੈ ਸਸਕਲ ਜੀ ਗਰੇਵਾਲ ਸਵਾਲ ਪਹਿਲਾਂ ਤੁਹਾਨੂੰ ਬਹੁਤ ਪਿਆਰ ਭਰੀ ਸਸਕਲ ਡੇਲੀ ਪੋਸਟ ਪੰਜਾਬ ਦੀ ਸਾਰੀ ਟੀਮ ਜਿੰਨੀ ਵੀ ਇੱਥੇ ਕੰਮ ਕਰਦੀ ਹੈ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਸਕਲ ਕਿਉਂਕਿ ਤੁਸੀਂ ਮਾਂ ਬੋਲੀ ਲਈ ਚੜ੍ਹਦੀ ਕਲਾ ਲਈ ਕੰਮ ਕਰ ਰਹੇ ਹੋ ਪੰਜਾਬੀ ਲਈ ਸੋ ਜਿੰਨੇ ਵੀ ਸਰੋਤੇ ਸੁਣ ਰਹੇ ਉਹਨਾਂ ਨੂੰ ਵੀ ਬਹੁਤ ਪਿਆਰ ਭਰੀ ਸასი ਸ਼ਕਤ ਕਿਵੇਂ ਆ ਫਿਰ ਬਾਈ ਜੀ ਕਿਵੇਂ ਚੱਲ ਰਿਹਾ ਪਹਿਲਾਂ ਤਾਂ ਇਹ ਦੱਸੋ ਜਿਵੇਂ ਕਿਵੇਂ ਚੱਲ ਰਿਹਾ ਔਰ ਜਿਵੇਂ ਵਧੀਆ ਯਾਰ ਹੁਣ ਕੱਲ ਨੂੰ ਸ਼ੋਅ ਆ ਸ਼ੋਅ ਲਾਉਂਦੇ ਆ ਟੈਚੀ ਰੱਖਿਆ ਹੁਣ ਗੱਡੀ ਦੇ ਵਿੱਚ ਏਅਰਪੋਰਟ ਨੂੰ ਭੱਜਣਾ ਆ 14 ਨੂੰ ਯੂਕੇ ਆ ਵਾਜਦਾ ਪਹਿਲਾਂ ਚਲੋ ਪ੍ਰਮਾਤਮਾ ਨੇ ਵਧੀਆ ਕਹਿੰਦੇ ਹੁੰਦੇ ਰੋਟੀ ਪਣੀ ਚੱਲੀ ਜਾਂਦਾ ਜੀ ਵਧੀਆ ਹਾਂਜੀ ਹਾਂਜੀ ਉਹ ਮੈਂ ਅੱਗੇ ਕਹਿਣਾ ਹੁੰਦਾ ਜੀ ਉਹ ਕਲਾਕਾਰੀ ਤੇ ਸਾਡੇ ਵਸਦਾ ਰੋਗ ਨਹੀਂ ਐਵੇਂ ਗੱਲਾਂ ਹੀ ਆ ਬਾਬੇ ਨਾਨਕ ਨੇ ਇੱਕ ਪਰਦੇ ਬਣਾਏ ਆ ਉਹ ਸਾਡੀ ਟੈਂਟ ਚ ਕਾਨਾ ਫਸਿਆ ਹੈ ਵਜਾਈ ਜਾਂਦੇ ਆ ਰੋਟੀ ਪਾਣੀ ਦੇ ਵਸੀਲੇ ਬਣੇ ਆ ਜਿਹੜਾ ਗਾਇਕੀ ਆ ਉਹ ਤਾਂ ਬਹੁਤ ਦੂਰ ਦੀਆਂ ਗੱਲਾਂ ਆ ਬਾਈ ਕਿਵੇਂ ਦੇਖਦੇ ਆ ਜਿਹੜਾ ਹਰ ਸਾਲ ਆਪਾਂ ਦੇਖੋ ਮੇਲੇ ਕਰਾਉਨੇ ਆ ਔਰ ਇਸ ਵਾਰ ਥੋੜੇ ਜਿਹਾ ਮੇਲੇ ਘੱਟ ਹੋਏ ਨੇ ਪਰ ਜਿੰਨੇ ਵੀ ਹੋਏ ਨੇ ਜਦੋਂ ਇਸ ਤਰ੍ਹਾਂ ਦੇ ਬਾਈ ਖੁਦ ਸੇ ਕਰਕੇ ਮੇਲਾ ਕਰਾਉਂਦੇ ਪਿਛਲੇ ਤੀ 35 ਸਾਲ ਤੋਂ ਇਹ ਚੀਜ਼ਾਂ ਹੋ ਰਹੀਆਂ ਨੇ ਜੀ ਸਿਰਫ ਇਸੇ ਕਰਕੇ ਵੀ ਸਾਡੇ ਜਿਹੜੀ ਸਾਡੀ ਜਾੜਾ ਉਹ ਕਿਤੇ ਖਤਮ ਨਾ ਹੋਵੇ ਚਾਹੇ ਇਥੋਂ ਦੇ ਬੱਚੇ ਨੇ ਚਾਹੇ ਲੋਕ ਨੇ ਜਾਂ ਜਿਹੜੇ ਪਿੱਛੋਂ ਆਏ ਹੋਏ ਲੋਕ ਨੇ ਉਹਨਾਂ ਦੇ ਕਿਉਂਕਿ ਕਿਤੇ ਨਾ ਕਿਤੇ ਬੰਦੇ ਤੇ ਸਟ੍ਰੈਸ ਫੁੱਲੀ ਲਾਈਫ ਆ ਜੀ ਇੰਨੀ ਇੱਕ ਬੰਦੇ ਦਾ ਦਿਮਾਗ ਇਹੋ ਜਿਹਾ ਹੋ ਜਾਂਦਾ ਵੀ ਯਾਰ ਪਤਾ ਨਹੀਂ ਕੀ ਕਰਾਂ ਕਿਉਂਕਿ ਕਮਾਈਆਂ ਤੁਹਾਨੂੰ ਪਤਾ 24 ਘੰਟੇ ਬਿੱਲ ਤੇ ਜਦੋਂ ਇਸ ਤਰ੍ਹਾਂ ਦੇ ਮਾਹੌਲ ਰਚੇ ਜਾਂਦੇ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਨੇ ਉਹਦੇ ਚ ਲੋਕ ਬੜਾ ਪਸੰਦ ਕਰਦੇ ਫਿਰ ਲੋਕ ਵੱਧ ਚੜ ਕੇ ਆਉਂਦੇ ਆ ਚੰਗੇ ਗਾਇਕਾਂ ਨੂੰ ਸੁਣਨ ਚਾਹੇ ਉਹ ਕਮੇਡੀ ਦੇ ਰ ਨੂੰ ਕਿਵੇਂ ਵੇਖਦੇ ਆ ਜੀ ਦੇਖੋ ਖੋਸੇ ਹੁਣੀ ਮੁਬਾਰਕ ਦੇ ਵਧਾਈ ਦੇ ਹੱਕਦਾਰ ਨੇ ਕਿਉਂਕਿ ਇੱਕ ਤਾਂ ਨੇਕ ਕੰਮ ਕਰਦੇ ਆ ਇੱਕ ਤਾਂ ਲੰਗਰ ਲਾਉਂਦੇ ਨੇ ਹਫਤੇ ਬਾਅਦ ਜਿਹੜਾ ਉਹ ਦਵਾਮਾ ਵੀ ਕਿਤੇ ਅਸਰ ਕਰਦੀਆਂ ਨੇ ਸੋ ਮੇਲੇ ਕਰਾਉਣੇ ਕੋਈ ਸੌਖਾ ਕੰਮ ਨਹੀਂ ਇੱਕ ਮੇਲਾ ਕਰਾ ਕੇ ਦੂਜੇ ਮੇਲੇ 'ਚ ਬਸ ਹੋ ਜਾਂਦੀ ਐ ਲਗਾਤਾਰ ਇੰਨੇ ਮੇਲੇ ਉਹ ਕਹਿ ਸਕਦੇ ਆ ਵੀ ਹੈ ਕਿ ਆਸ਼ਕ ਵਰਗਾ ਜੋ ਕਰ ਫੂਕ ਤਮਾਸ਼ਾ ਵੇਖੇ ਇਹ ਮੇਲਿਆਂ ਦੇ ਲਈ ਜਿਹੜੇ ਤੁਸੀਂ ਆ ਕੀ ਉਹਨੂੰ ਕਹਿ ਦਿੰਦੇ ਆ ਬੱਕਰੀ ਵੱਕਰੀ ਕੰਪਨੀਆਂ ਦੇ ਕੋਲੋਂ ਜਾ ਕੇ ਚੰਦਾ ਲੈਣਾ ਫੰਡ ਰੈਂਜੇ ਬੜਾ ਔਖਾ ਯਾਰ ਹਨਾ ਤੇ ਸੋ ਵਾਹਿਗੁਰੂ ਜੀ ਦੀ ਸਾਰੀ ਟੀਮ ਨੂੰ ਖੋਸਾ ਸਾਹਿਬ ਨੂੰ ਅਮਨ ਪੰਨੂ ਕੁੜੀ ਸਾਡੀ ਭੈਣ ਆ ਤੇ ਜਿੰਨੇ ਪਸ਼ਵਿੰਦਰ ਹੁਣੀ ਆਨ ਗੜ ਧਾਰੀਵਾਲ ਸਾਹਿਬ ਆ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਚ ਰੱਖੇ ਕਿਉਂਕਿ ਪੰਜਾਬੀ ਮਾਂ ਬੁਲੀ ਦੀ ਚੜ੍ਹਦੀ ਕਲਾ ਲਈ ਇਹ ਲੋਕ ਕੰਮ ਕਰ ਰਹੇ ਨੇ ਪੰਜਾਬੀਆਂ ਦੀ ਫਿਤਰਤ ਹੈ ਦੁਨੀਆ ਦੇ ਵਿੱਚ ਕਿੱਥੇ ਵੀ ਗਏ ਨੇ ਆਪਣਾ ਗਾਣਾ ਖਾਣਾ ਪਾਣਾ ਤੇ ਇਹਨਾਂ ਚੀਜ਼ਾਂ ਨਾਲ ਲੈ ਕੇ ਗਏ ਨੇ ਇੱਥੇ ਜਿੱਥੇ ਵੀ ਦੁਨੀਆ ਦੇ ਵਿੱਚ ਪੰਜਾਬੀ ਜਾ ਕੇ ਬੈਠ ਗਿਆ ਉੱਥੇ ਇੱਕ ਨਵਾਂ ਪੰਜਾਬ ਵਸਾ ਲਿਆ ਉਹਨੇ ਠੀਕ ਹੈ ਜੀ ਤੇ ਅੱਜ ਜੇ ਮੇਲੇ ਇੱਥੇ ਕੈਨੇਡਾ ਜਾਂ ਅਮਰੀਕਾ ਇੰਗਲੈਂਡ ਜਾਂ ਆਸਟ੍ਰੇਲੀਆ ਕਿਤੇ ਵੀ ਦੁਨੀਆ 'ਚ ਲੱਗਦੇ ਨੇ ਤਾਂ ਹੀ ਲੱਗਦੇ ਨੇ ਕਿ ਅਸੀਂ ਆਪਣੀ ਮਾਂ ਬੋਲੀ ਨੂੰ ਪਿਆਰ ਕਰਦੇ ਹਾਂ ਠੀਕ ਹੈ ਸਾਡੀਆਂ ਤਿੰਨ ਮਾਂਵਾਂ ਮੈਂ ਹਮੇਸ਼ਾ ਕਿੰਨਾ ਹੁੰਦਾ ਇੱਕ ਮਾਂ ਜਨਮ ਦੇਣ ਵਾਲੀ ਇੱਕ ਧਰਤੀ ਮਾਂ ਤੇ ਇੱਕ ਬੋਲੀ ਇਹ ਤਿੰਨਾਂ ਮਾਂਵਾਂ ਤੋਂ ਅਸੀਂ ਕਦੀ ਵੀ ਮਨਫੀ ਨਹੀਂ ਹੋ ਸਕਦੇ ਅਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਹਾਂ ਪੰਜਾਬੀ ਤੇ ਰੱਬ ਉਹਨਾਂ ਨੂੰ ਰਾਜੀ ਰੱਖੇ ਜਿਹੜੇ ਪੰਜਾਬੀ ਮਾਂ ਬੋਲੀ ਦੀ ਚੜ੍ਹਦੀ ਕਲਾ ਲਈ ਕੰਮ ਕਰ ਰਹੇ ਨੇ ਚਾਹੇ ਕੋਈ ਵੀ ਅਧਾਰਾ ਚਾਹੇ ਤੁਸੀਂ ਆ ਤੁਸੀਂ ਵੀ ਤਾਂ ਚੜ੍ਹਦੀ ਕਲਾ ਲਈ ਕੰਮ ਕਰ ਰਹੇ ਹੋ ਚਾਹੇ ਰੇਡੀਓ ਆ ਟੀਵੀ ਨਾ ਕੋ ਪੇਪਰ ਨਿਕਲਦੇ ਨੇ ਕੋਈ ਮੇਲੇ ਕਰਾਉਂਦੇ ਨੇ ਕੋਈ ਕਬੱਡੀਆਂ ਕਰਾਉਂਦੇ ਨੇ ਸੋ ਸਾਰਾ ਕੁਸ਼ੋ ਤਾਂ ਪੰਜਾਬੀ ਦੀ ਚੜ੍ਹਦੀ ਕਲਾ ਲਈ ਹੋ ਰਿਹਾ ਨਾ ਦੇਖੋ ਤੁਸੀਂ ਅੱਜ ਤਰਾਸਦੀ ਆਈ ਆ ਸਾਡੇ ਤੇ ਉਸ ਤਰਾਸਦੀ ਦੇ ਵਿੱਚ ਤੁਸੀਂ ਇੱਕ ਗੱਲ ਨੋਟ ਕਰੋ ਕਿ ਅੱਜ ਪੰਜਾਬ ਦੇ ਨਾਲ ਪੰਜਾਬ ਹੀ ਖੜਿਆ ਨਹੀਂ ਖੜਿਆ ਕੋਈ ਮੈਂ ਇਹ ਗੱਲ ਕਰਨ ਲੱਗਿਆ ਸੀ ਇਹਨੂੰ ਤੁਸੀਂ ਅਪਰੀਸ਼ੀਏਟ ਦੀ ਹਾਂ ਜੀ ਪੰਜਾਬ ਦੇ ਨਾਲ ਪੰਜਾਬ ਹੀ ਖੜਿਆ ਉਹਦੀ ਵਜ੍ਹਾ ਇਹ ਹੈ ਕਿ ਸਾਡੇ ਜਿਹੜਾ ਡੀਐਨਏ ਨਾ ਪੰਜਾਬ ਦਾ ਜਣੀ ਜਿਹੜਾ ਪੰਜਾਬ ਦਾ ਜਾਇਆ ਪੰਜਾਬ ਚ ਜੰਪਿਆ ਉਹ ਚਾਹੇ ਕਿਸੇ ਜਾਤ ਧਰਮ ਮਸਬਦ ਦਾ ਹੋਵੇ ਉਹ ਪੰਜਾਬੀ ਆ ਉਹ ਸ਼ਹੀਦਾਂ ਦੀ ਧਰਤੀ ਦਾ ਜਾਇਆ ਆ ਉੱਥੇ ਚੱਪੇ ਚੱਪੇ ਤੇ ਸ਼ਹੀਦਾਂ ਦਾ ਖੂਨ ਡੁੱਲਿਆ ਔਰ ਉਹਦੇ ਸੁਭਾਅ ਦੇ ਵਿੱਚ ਉਹਦੇ ਡੀਐਨਏ ਦੇ ਵਿੱਚ ਇਹ ਆ ਕਿ ਉਹਨੇ ਨਾ ਤਾਂ ਜ਼ੁਲਮ ਝੱਲਣਾ ਤੇ ਨਾ ਸਹਿਣਾ ਠੀਕ ਆ ਅੱਜ ਪੰਜਾਬ ਨੇ ਨਾਲ ਚਾਹੇ ਕੋਈ ਵੀ ਨਹੀਂ ਖੜਿਆ ਪਰ ਸਾਡਾ ਜਿਹੜਾ ਸੰਕਲਪ ਬਾਬਾ ਜੀ ਨੇ ਸਾਨੂੰ ਦਿੱਤਾ ਚੜ੍ਹਦੀ ਕਲਾ ਵਾਲਾ ਤੇ ਬਾਬੇ ਅਸੀਂ ਅਸਾਂ ਸਾਲਾਂ ਦੇ ਥਾਪੀਆਂ ਮਾਰਦੇ ਨਾ ਕਹਿੰਦੇ ਕੋਈ ਗੱਲ ਨਹੀਂ ਕਿਹੜੀ ਗੱਲ ਆ ਠੀਕ ਹੈ ਨਾ ਉਹ ਚੜ੍ਹਦੀ ਕਲਾ ਵਾਲੀ ਧਰਤੀ ਆ ਹਾਂ ਪੰਜਾਬ ਲਈ ਪੰਜਾਬ ਖੜਿਆ ਗਾਂ ਕਿਤੇ ਕਿਤੇ ਵੀ ਦੁਨੀਆ ਦੇ ਵਿੱਚ ਕਿਤੇ ਵੀ ਆਫਤ ਆ ਜਾਵੇ ਚਾਹੇ ਕੋਈ ਖੜੇ ਨਾ ਖੜੇ ਪੰਜਾਬੀ ਨੇ ਫੇਰ ਕਾੜਨਾ ਕਿਉਂਕਿ ਸਾਡੇ ਖੂਨ ਚ ਆਇਆ। ਮਤਲਬ ਤੁਸੀਂ ਇਹ ਦੇਖੋ ਵੀ ਪੰਜਾਬੀ ਚਾਹੇ ਕਦੇ ਮਤਲਬ ਜਿਵੇਂ ਮਰਜੀ ਚਾਹੇ ਡੁੱਬਦਾ ਡੁੱਬਦਾ ਵੀ ਚੜਦੀ ਕਲਾ ਦਾ ਪ੍ਰਤੀਕ ਹੈ। ਚੜਦੀ ਕਲਾ। ਕਿਤੇ ਇਹ ਨਹੀਂ ਹੈ ਵੀ ਮੈਂ ਯਾਰ ਡੁੱਬ ਰਿਆਂ ਦੇਖੋ ਕਿੰਨੇ ਲੋਕ ਗਏ ਕਿੰਨੇ ਆਪਣੇ ਚਾਹੇ ਉਹ ਸਿੰਗਰ ਭਾਈਚਾਰਾ ਹੋਵੇ ਚਾਹੇ ਕੋਈ ਵੀ ਹੋਵੇ ਜਿਹਨੇ ਸੇਵਾ ਕਰਦੇ ਐਨਜੀਓ ਹੁਣ ਉਹ ਜਦੋਂ ਵੀ ਜਾਂਦੇ ਜੇ ਕਿਤੇ ਉਥੇ ਵੋਟ ਵੜ ਜਾ ਕੇ ਲੱਗ ਜਾਂਦੀ ਅਗਲਾ ਪਹਿਲਾਂ ਪੁੱਛਦਾ ਵੀ ਭਾਈ ਚਾਹ ਪੀਓਗੇ। ਨਹੀਂ ਇਹ ਨਹੀਂ ਹੈ ਵੀ ਯਾਰ ਮੇਰੇ ਤਾਂ ਘਰ ਡੁੱਬੀ ਜਾਂਦਾ ਮੈਂ ਤੈਨੂੰ ਚਾਹ ਇਹ ਅੱਛਾ ਫਿਰ ਬੰਦਾ ਸ਼ਰਮੋ ਸ਼ਰਮੀ ਨਹੀਂ ਕਹਿੰਦਾ ਆਪਾਂ ਕਿਸੇ ਬਗਾਨੇ ਘਰੇ ਚ ਲਈ ਉੱਥ ਬੜੀ ਵੱਡੀ ਗੱਲ ਹੈ ਔਰ ਸਾਨੂੰ ਸਾਡੇ ਮੈਂ ਹੋਈ ਤੁਹਾਨੂੰ ਕਹਿਣਾ ਸਾਡੇ ਸੁਭਾਅ ਚ ਦੇਖੋ ਅਸੀਂ ਪਿੰਡਾਂ ਦੇ ਵਿੱਚ ਕਈ ਵਾਰੀ ਧੜੇ ਬਣ ਜਾਂਦੇ ਪਾਂਚੀਆਂ ਸਰਪੰਚੀਆਂ ਤੋਂ ਆ ਪਾਰਟੀਆਂ ਪੂਲਟੀਆਂ ਬਾਜ਼ੀਆਂ ਤੋਂ ਕਈ ਵਾਰੀ ਅਸੀਂ ਖੇਬੜਦੇ ਹਾਂ ਕਿਸੇ ਨਾਲ ਲੜਦੇ ਹਾਂ ਝਗੜਦੇ ਹਾਂ ਪਰ ਜਦੋਂ ਸਾਡੇ ਤੇ ਭੀੜ ਪੈਂਦੀ ਹੈ ਪੰਜਾਬ ਤੇ ਉਦੋਂ ਸਾਰੇ ਅਸੀਂ ਇਕੱਠੇ ਹੁੰਦੇ ਹਾਂ ਸਾਰੇ ਇੱਕ ਹੁੰਦੇ ਹਾਂ ਇੱਕੇ ਦੇ ਵਿੱਚ ਵਰਕਤ ਆ ਤੇ ਮੈਂ ਕਹਿ ਸਕਦਾ ਕਿ ਅੱਜ ਸਾਡਾ ਕਲਾਕਾਰ ਭਾਈਚਾਰਾ ਵੀ ਤੇ ਸਾਰੇ ਜਿੱਥੇ-ਜਿੱਥੇ ਵੀ ਦੁਨੀਆ ਦੇ ਵਿੱਚ ਕੋਈ ਵੀ ਬੈਠਾ ਹਰ ਬੰਦੇ ਨੇ ਆਪਣਾ ਦਸਬੰਦ ਕੱਢਿਆ ਹਰ ਬੰਦੇ ਨੇ ਪੰਜਾਬ ਦੇ ਨਾਲ ਖੜਿਆ ਔਰ ਪੰਜਾਬ ਨਾਲ ਖੜਨਾ ਵੀ ਪੈਣਾ ਕਿਉਂਕਿ ਪੰਜਾਬ ਸਾਡਾ ਪਿਓ ਆ ਠੀਕ ਹੈ ਜੀ ਮੈਂ ਉਹ ਗੀਤ ਲਿਖਿਆ ਤਾਂ ਮੈਂ ਕੱਲ ਨੂੰ ਗਾਉਂਗਾ ਵੀ ਮੇਲੇ 'ਚ ਤੁਹਾਡੀ ਨਜ਼ਰ ਕਰਨਾ ਸਾਡੇ ਵੀ ਸੁਣਾਣਾ ਜਰੂਰ ਸੁਣਾਉਂਗਾ ਜੀ ਕੀ ਕਹੇ ਕਦੇ ਮੁਗਲਾਂ ਨਾ ਕਦੇ ਗੋਰੀਆਂ ਨਾ ਕਦੇ ਮੁਗਲਾਂ ਨਾ ਕਦੇ ਗੋਰੀਆਂ ਨਾ ਹਰ ਵਾਰ ਲੜੇ ਆ ਬਾਪੂ ਪੰਜਾਬ ਸਿਆਂ ਤੇਰੇ ਨਾਲ ਖੜੇ ਆ ਬਾਪੂ ਪੰਜਾਬ ਸਿਆਂ ਤੇਰੇ ਨਾਲ ਖੜੇ ਆ ਤੇਰੇ ਨਾਲ ਨੇ ਧੂਖਾਂ ਕਰਦੇ ਕਈ ਲੀਡਰ ਆ ਦੱਲੇ ਹਰ ਬਾਰੀ ਪਿੱਛੇ ਲੱਗ ਜਾਂਦੇ ਲੋਕ ਵਿਚਾਰੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਕੀ ਕਰੀਏ ਇਨਾ ਗਦਾਰਾਂ ਦਾ ਅਸੀਂ ਦੁਖੀ ਬੜੇ ਹਾਂ ਬਾਪੂ ਪੰਜਾਬ ਸਿਆਂ ਤੇਰੇ ਨਾਲ ਖੜੇ ਹਾਂ ਦੁਨੀਆ ਦੇ ਉੱਤੇ ਜਿੱਥੇ ਵੀ ਪੰਜਾਬੀ ਵਸਦੇ ਨੇ ਉਹ ਪੰਜਾਬ ਦੇ ਨਾਲ ਖੜੇ ਨੇ ਕਿਉਂਕਿ ਸਾਡੇ ਰੂਟਸ ਸਾਡੀਆਂ ਜੜ੍ਹਾਂ ਠੀਕ ਹੈ ਨਾ ਉਹ ਉੱਥੇ ਨੇ ਲੋਕਾਂ ਨੂੰ ਬਈ ਕੀ ਸੰਦੇਸ਼ ਦੇਣਾ ਚਾਹੁੰਦੇ ਆ ਕਿਉਂਕਿ ਕਈ ਸਾਡੇ ਕੀ ਹੋ ਜਾਂਦਾ ਵੀ ਅਸੀਂ ਜਦੋਂ ਨਾ ਦਾਨਪੁਣ ਕਰਨ ਤੇ ਆਉਨੇ ਆ ਅਸੀਂ ਇਹ ਵੇਖਦੇ ਹੀ ਨਹੀਂ ਵੀ ਉੱਥੇ ਰੋਟੀ ਦੀ ਲੋੜ ਆ ਕਿ ਨਹੀਂ ਲੋੜ ਠੀਕ ਆ ਸਾਡਾ ਜਜ਼ਬਾ ਸਾਡੇ ਹੌਸਲੇ ਹੁੰਦੇ ਆ ਵੀ ਨਹੀਂ ਗੱਲ ਅਸੀਂ ਜਾਣੀ ਜਾਣਾ ਪਰ ਜਿਵੇਂ ਹੁਣ ਉਹ ਗੱਲਾਂ ਇਹੀ ਕਰਦੇ ਸਾਡੇ ਕਹਿੰਦੇ ਜਸਦਰ ਸਾਹਿਬ ਕੰਨਿਓ ਵੀ ਇਹ ਹੁਕਮਨਾਮਾ ਜਾਰੀ ਹੋ ਵੀ ਭਾਈ ਇੱਕ ਮੰਚ ਤੇ ਇਕੱਠੇ ਹੋਵੋ ਚਾਹੇ ਕੋਈ ਵੀ ਐ ਪੁੱਛੋ ਸਾਨੂੰ ਤੇ ਇਹ ਕਰੋ ਵਿਉਂਤਬੰਦੀ ਕਰਕੇ ਆਪਾਂ ਜਾਈਏ ਇਹ ਨਹੀਂ ਹੈ ਵੀ ਆਪਾਂ ਪ੍ਰਸ਼ਾਦਾ ਪਾਣੀ ਲੈਣੇ ਕਿਉਂਕਿ ਦੇਖੋ ਕਿਸੇ ਨੇ ਦਸਵੰਦ ਕੱਢਣਾ ਕਿਸੇ ਨੇ ਕਰੋ ਚਾਰ ਰੋਟੀਆਂ ਵੀ ਦੇਣੀ ਉਹਨੇ ਬੜਾ ਸੁੱਖ ਕੇ ਦਿੱਤਾ ਹੁੰਦਾ ਤੇ ਆਪਾਂ ਉੱਥੇ ਜਾ ਕੇ ਉਹੀ ਆਪਾਂ ਰੱਖ ਦਈਏ ਮੁਰਗੇ ਸੁੱਕੀ ਜਾਣ ਆਪਾਂ ਡੰਗਰਾਂ ਨੂੰ ਪਾਈ ਜਾਈਏ ਉਹ ਮੇਰੇ ਹਿਸਾਬ ਨਾਲ ਵਿਅਰਥ ਹੈ ਤੁਸੀਂ ਉਹਨੂੰ ਕਿਵੇਂ ਦੇਖਦੇ ਹੋ ਕੀ ਸੋਚਦੇ ਹੋ ਵੀ ਕਿਸ ਤਰ੍ਹਾਂ ਦੀ ਵਿਉਂਤਬੰਦੀ ਹੋਣੀ ਚਾਹੀਦੀ ਦੇਖੋ ਇਹ ਬਿਲਕੁਲ ਸਹੀ ਗੱਲ ਆ ਇੱਕ ਜਿੰਨੀਆਂ ਵੀ ਸੰਸਥਾਵਾਂ ਕੰਮ ਕਰਦੀਆਂ ਨੇ ਸਾਰੀਆਂ ਨੂੰ ਇਕੱਠੇ ਹੋ ਕੇ ਇੱਕ ਮਤ ਨਾਲ ਹੋ ਕੇ ਚੱਲਣਾ ਪੈਣਾ ਕਿਉਂਕਿ ਹਜੇ ਲੋੜ ਤਾਂ ਬਾਅਦ ਵਿੱਚ ਪੈਣੀ ਆ ਪੰਜਾਬ ਨੂੰ ਆਜੇ ਨਹੀਂ ਅਜਤਾ ਅਸੀਂ ਜਿਹੜੀ ਤੁਸੀਂ ਕਹਿੰਦੇ ਆ ਅਸੀਂ ਲੰਗਰ ਲਾ ਰਹੇ ਆ ਕਿਉਂਕਿ ਅਸੀਂ ਲੰਗਰ ਲਾਉਣੇ ਹੀ ਆ ਕਿਉਂਕਿ ਮਾਬੇ ਨਾਨਕ ਦੇ ਵਾਰਸ ਆ ਅਸੀਂ ਉਹ ਤਾਂ ਪੂਰੀ ਦੁਨੀਆ ਤੇ ਲਾਉਣੇ ਆ ਅੱਛਾ ਉਹਦੇ ਲਈ ਤੁਹਾਨੂੰ ਜੇ 4 ਪੈਸੇ ਹੈਗੇ ਪਿਚਾ ਕੇ ਰੱਖਣੇ ਪੈਣਗੇ ਕਿਉਂਕਿ ਜਦੋਂ ਹਜੇ ਪਾਣੀ ਉਤਰਨਾ ਥੱਲੇ ਤੁਹਾਨੂੰ ਜਿਹੜੀਆਂ ਗਾਰ ਪੈ ਗਈਆਂ ਠੀਕ ਹੈ ਨਾ ਤੁਹਾਡੇ ਘਰ ਟਹਿ ਗਏ ਆ ਠੀਕ ਹੈ ਜੀ ਤੁਹਾਡੇ ਪਸ਼ੂ ਡੰਗਰ ਜਾਂਦੇ ਲੱਗੇ ਤੁਹਾਡੇ ਟਰੈਕਟਰ ਤੁਹਾਡੀਆਂ ਮਸ਼ੀਨਰੀਆਂ ਉਹ ਤੋਂ ਬਾਅਦ ਕਈ ਬਿਮਾਰੀਆਂ ਫੈਲਣੀਆਂ ਇਹ ਤੋਂ ਬਾਅਦ ਠੀਕ ਹੈ ਨਾ ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਧਿਆਨ ਰੱਖਣਾ ਪੈਣਾ ਮੁਰਵਸੀ ਵੇ ਲਈ ਠੀਕ ਹੈ ਨਾ ਇਹਨਾਂ ਚੀਜ਼ਾਂ ਲਈ ਕਿਸੇ ਨੂੰ ਕਿਸਾਨ ਨੂੰ ਮੱਝਾਂ ਲੈ ਕੇ ਦਵੋਗੇ ਕਿਸੇ ਨੂੰ ਟਰੈਕਟਰ ਲੈ ਕੇ ਦਵੋਗੇ ਠੀਕ ਹੈ ਜੀ ਔਰ ਕਿਸੇ ਦਾ ਘਰ ਗਰੀਬ ਦਾ ਪਾਉਂਗੇ ਕਿਉਂਕਿ ਕਈ ਘਰ ਤਾਂ ਸਾਡੇ ਪੰਜਾਬ 'ਚ ਇਦਾਂ ਦੇ ਆ ਯਾਰ ਵੀ ਜਿਨ੍ਹਾਂ ਦਾ ਗੁਜ਼ਾਰਾ ਦੁੱਧ ਦੇ ਸਿਰ ਤੇ ਚੱਲਦਾ ਬੱਚਿਆਂ ਦੀਆਂ ਫੀਸਾਂ ਜਾਂ ਉਹਨਾਂ ਨੇ ਲਵੇਰੇ ਰੱਖੇ ਆ ਦੁੱਧ ਵੇਚਦੇ ਆ ਤਾਂ ਸਾਡਾ ਗੁਜ਼ਾਰਾ ਹੁੰਦਾ ਨਾ ਹਾਂ ਸਾਨੂੰ ਜੇ ਐਵੇਂ ਹੀ ਅਸੀਂ ਕਹਿ ਦਈਏ ਤੇ ਸਾਡੇ ਜਿਹੜੇ ਗੁਜ਼ਾਰੇ ਆ ਯਾਰ ਅਸੀਂ ਪਰਦੇਸੀ ਕਹਾਈ ਹੋਏ ਪਹਿਲੀ ਤੇ ਗੱਲ ਇਹ ਆ ਮਜਬੂਰੀਆਂ ਮਜਬੂਰ ਕਰਦੀਆਂ ਕਿਸੇ ਨੂੰ ਪਰਦੇਸੀ ਹੁਣ ਲਈ ਸ਼ੌਂਕ ਨਾਲ ਕੋਈ ਪਰਦੇਸੀ ਨਹੀਂ ਹੁੰਦਾ ਸਾਡੀਆਂ ਗਵਰਨਮੈਂਟਾਂ ਸਵੈਰਧ ਹੁੰਦੀਆਂ ਸਾਡੇ ਲਈ ਕੁਝ ਕੀਤਾ ਹੁੰਦਾ ਤੇ ਇਹ ਕਾਨੂੰ ਪਰਦੇਸੀ ਹੁੰਦੇ ਯਾਰ ਨਹੀਂ ਹੁੰਦੇ ਠੀਕ ਹੈ ਨਾ ਜਿਵੇਂ ਬਾਕੀ ਤੁਹਾਡੀ ਗੱਲ ਵਿਚਾਲੇ ਆ ਸੌਰੀ ਟੋਕਰਿਆ ਤੁਹਾਨੂੰ ਜਿਵੇਂ ਆਪਾਂ ਇੱਥੇ ਐਸੇ ਆਪਾਂ ਦਸਵੰਦ ਇਕੱਠੇ ਕਰਦੇ ਆਂ ਬੜੇ ਰੇਡੀਓ ਥਾਮ ਕੀਤੇ ਰੇ ਬੜੇ ਹੋਰ ਵੀ ਪੈਸੇ ਇਕੱਠੇ ਹੋਣੇ ਜਿਵੇਂ ਆਪਾਂ ਕੱਲ ਵੀ ਕਹਿੰਨੇ ਆ ਵੀ ਆਪਾਂ ਪੈਸੇ ਇਕੱਠੇ ਕਰਨੇ ਆ ਪਰ ਆਪਾਂ ਇਹ ਕਿਵੇਂ ਮਤਲਬ ਇਹ ਕਰ ਸਕਦੇ ਆਂ ਵੀ ਆਪਣੇ ਆਪ ਨੂੰ ਮੇਕ ਸ਼ੋਰ ਵੀ ਇਹ ਯਾਰ ਪੈਸੇ ਸਹੀ ਥਾਂ ਤੇ ਲੱਗਣਗੇ ਔਰ ਇੰਨੇ ਲੱਗਣਗੇ ਕਿਉਂਕਿ ਦੇਖੋ ਆਪਾਂ ਮੀਟਿੰਗਾਂ ਜ਼ਰੂਰ ਕਰਦੇ ਆਂ ਆਪਾਂ ਪੁੱਛਦੇ ਜਿਵੇਂ ਨਾ ਜਿੰਨੂੰ ਵੀ ਦਿੰਨੇ ਆ ਸੰਸਥਾ ਨੂੰ ਭਾਈ ਤੂੰ ਕਿਵੇਂ-ਕਿਵੇਂ ਲਾਉਣੇ ਅਗਲਾ ਕਹਿੰਦਾ ਜੀ ਆਹ ਸਾਡੀ ਆਪਾਂ ਪਿੰਡਾਂ ਦੇ ਵਿੱਚ ਪੁੱਛ ਲਈਏ بجائے ਆਏ ਦਾਨ ਕਰਨ ਦੇ ਉੱਥੇ 4 ਪੈਸੇ ਪੰਚਾਇਤਾਂ ਦੇ ਥਰੂ ਇਕੱਠੇ ਕਰਕੇ ਆਪਾਂ ਕਰ ਪਾ ਦਈਏ ਉਹ ਚੰਗਾ ਆ ਕਿ ਦੂਜੇ ਲੋਟ ਇਸ ਤਰ੍ਹਾਂ ਦੇ ਐਨਜੀਓ ਜਿਵੇਂ ਹੁੰਦੇ ਨੇ ਉਹਨਾਂ ਨੂੰ ਦੇ ਕੇ ਗਾਂ ਦੀ ਗਾਂ ਪ੍ਰਦਾਨ ਕਰਾਉਣਾ ਇਹ ਚੰਗਾ ਦੇਖੋ ਜੀ ਮਸਲਾ ਤੇ ਇਸ ਚੀਜ਼ ਦਾ ਐਨਜੀਓ ਕਿਹੜੀ ਆ ਲੂਟੂ ਟੂਲੇ ਬਹੁਤ ਇਕੱਠੇ ਹੋਣਗੇ ਹੁਣ ਲੁਟਣ ਲਈ ਖਾਣ ਲਈ ਪਰ ਇੱਕ ਗੱਲ ਹੋਰ ਸੁਣ ਲਓ ਦਾ ਸੰਬੰਧ ਦਾ ਕੱਢਿਆ ਪੈਸਾ ਜਿੰਨੇ ਖਾ ਲਿਆ ਉਹਦੇ ਕੋੜ ਪੈ ਜਾਣਾ ਬਖਸ਼ਿਆ ਨਹੀਂ ਜਾਣਾ ਉਹ ਦੁਨੀਆ ਦੇ ਉੱਤੇ ਠੀਕ ਹੈ ਨਾ ਇਹ ਜਿਹੜਾ ਪੈਸਾ ਆ ਇਹ ਜੇ ਦਾ ਤੁਸੀਂ ਕਹਿੰਦੇ ਹੈ ਨਾ ਇੱਕ ਇੱਕ ਚੰਗੀ ਬਿਉਂਤਬੰਦੀ ਬਣਾ ਕੇ ਲੱਗਣਾ ਚਾਹੀਦਾ ਪੈਂਡ ਸੰਭੋ ਪੰਜ ਪੈਂਡ ਫੜ ਲੋ ਕੋਈ 10 ਪੈਂਡ ਫੜ ਲਵੇ ਫੇ ਉੱਥੇ ਦੇਖ ਕੇ ਕੀ ਆ ਠੀਕ ਹੈ ਉੱਥੇ ਇਹ ਵੀ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਿੰਨੀਆਂ ਮੱਝਾਂ ਦੇ ਰਹੇ ਹੋ ਤੁਸੀਂ ਟਰੈਕਟਰ ਦੇ ਰਹੇ ਹੋ ਕਿੰਨੇ ਇੱਕ ਕਲੀਅਰ ਹੋਣਾ ਚਾਹੀਦਾ ਉਹਨਾਂ ਕਿਸਾਨਾਂ ਦਾ ਨਾਲ ਇੰਟਰਵਿਊ ਹੋਣੀ ਚਾਹੀਦੀ ਇਹ ਨਹੀਂ ਬਈ ਇਦਾਂ ਖੜੀਆਂ ਕਾਲੀਆਂ ਆਹ ਮੱਝਾਂ ਦੇ ਰਹੇ ਜੀ ਇੰਨੀਆਂ ਆਹ ਟਰੈਕਟਰ ਇਦਾਂ ਇਹ ਕੋਈ ਮਤਲਬ ਨਹੀਂ ਕਿਸਾਨ ਮੋਹਰੇ ਆਵੇ ਉਹ ਕਹੇ ਕਿ ਮੈਨੂੰ ਵਾਕਈ ਟਰੈਕਟਰ ਮਿਲਿਆ ਉਹ ਕਹੇ ਕਿ ਮੈਨੂੰ ਵਾਕਈ ਦੋ ਮੱਝਾਂ ਮਿਲੀਆਂ ਜਾਂ ਤਿੰਨ ਮੱਝਾਂ ਮਿਲ ਠੀਕ ਹੈ ਨਾ ਮਤੇ ਜਿਹੜਾ ਦਸਬੰਦ ਕੱਢਿਆ ਲੋਕਾਂ ਨੂੰ ਕਿਸੇ ਅਰਥ ਲੱਗਣਾ ਚਾਹੀਦਾ ਲੂਟੂ ਬੰਦਿਆਂ ਤੋਂ ਨਹੀਂ ਜਾਣਾ ਚਾਹੀਦਾ ਮੇਰੀ ਮੈਂ ਤੁਹਾਨੂੰ ਤਾਂ ਇਹ ਗੱਲ ਕੀਤੀ ਬਾਈ ਮਨਕੀਰਤ ਨੇ ਟਰੈਕਟਰ ਦਿੱਤੇ ਸੰਸਥਾ ਨੂੰ ਦਿੱਤੇ ਖਾਲਸਾ ਏਡ ਨੂੰ ਜਿਹੜੀ ਦੂਜੀ ਬਣੀ ਆ ਮੁੰਡੇ ਦੀ ਨਿਊ ਖਾਲਸਾ ਉਹਨੂੰ ਦਿੱਤੇ ਉਹਨਾਂ ਨੂੰ ਪੁੱਛਿਆ ਗਿਆ ਵੀ ਇਹ ਟਰੈਕਟਰਾਂ ਦਾ ਕਿਵੇਂ ਕਰਨਾ ਹੈ ਮੈਂ ਮੈਨੂੰ ਹੁਣ ਇਹ ਦੇਖੋ ਉਹਨਾਂ ਨੇ ਦਿੱਤੇ ਹੋਣੇ ਮੰਨ ਲਓ ਤੁਸੀਂ ਕਿਸੇ ਨੂੰ ਕੋਈ ਚੀਜ਼ ਦੇਣੀ ਹੈ ਤੁਸੀਂ ਪਹਿਲਾਂ ਸੋਚਿਆ ਹੋਣਾ ਪਰ ਲੋਕਾਂ ਨੂੰ ਨਹੀਂ ਇਸ ਗੱਲ ਬਾਰੇ ਪਤਾ ਸੀ ਲੋਕ ਇਹ ਸੋਚਦੇ ਆ ਵੀ ਉਹ ਘਰ ਘਰ ਟਰੈਕਟਰ ਦੇਣੇ ਸੀ ਉਹ ਕਹਿੰਦੇ ਜੀ ਅਸੀਂ ਆਪਣੇ ਡਰਾਈਵਰ ਵੀ ਹਾਇਰ ਕਰਨੇ ਆ ਮਤਲਬ ਅਸੀਂ ਆਪਣੇ ਡਰਾਈਵਰ ਲਿਆਵਾਂਗੇ ਤਨਖਾਹਾਂ ਤੇ ਖੁਸ਼ ਸਾਡੀ ਇਹੀ ਆ ਪਰ ਜਿਹੜੇ ਟਰੈਕਟਰ ਆ ਜਦੋਂ ਸਾਰਾ ਕੰਮ ਹੋ ਗਿਆ ਇਹ ਜਿਹੜੀ ਸਾਡੀ ਸੰਸਥਾ ਉਹਦੀ ਪ੍ਰਾਪਰਟੀ ਆ ਕੱਲ ਨੂੰ ਕਿਤੇ ਵੀ ਲੋਡ ਪਾਊਗੀ ਉਸ ਸਾਬ ਨਾਲ ਦੋ ਉਹਦੇ ਤੇ ਕਈਆਂ ਨੇ ਇਤਰਾਜ਼ ਕੀਤਾ ਵੀ ਇਹਦੇ ਨਾਲੋਂ ਤਾਂ ਚੰਗਾ ਤੁਸੀਂ ਯਾਰ ਜਿਹੜਾ ਵਾਕਈ ਇੱਕ ਲਿਸਟ ਬਣਾ ਲਓ ਜਿਹੜਾ ਵੀ ਜਿਹਨੂੰ ਵਾਕਈ ਨੀਡੀ ਪਰਸ ਉਹਨੂੰ ਉਹਦਾ ਟਰੈਕਟਰ ਦੇ ਦਿਓ ਜਿਹੜਾ ਵਿਚਾਰਾ ਵਾਕਈ ਘਰੋਂ ਗਰੀਬਾ ਹਾਂ ਜਿਹੜਾ 50 60 ਕਿਲੀਆਂ ਦੀ ਖੇਤੀ ਕਰਦਾ ਚਲੋ ਉਹਦੀ ਵੀ ਹੈਲਪ ਕਰਨੀ ਬਣਦੀ ਆ ਕਿਉਂਕਿ ਰੋੜਿਆ ਤਾਂ ਉਹਦਾ ਵੀ ਸਾਰਾ ਕੁਝ ਆ ਪਰ ਚਲੋ ਫਿਰ ਵੀ ਉਹ ਸੰਭਲ ਜਾਊਗਾ ਹੈਨਾ ਇਹਨੂੰ ਕਿਵੇਂ ਤੁਹਾਡਾ ਤੁਹਾਡਾ ਵਿਚਾਰ ਕੀ ਨਹੀਂ ਮੇਰਾ ਵਿਚਾਰ ਤਾਂ ਇਹ ਆ ਫਿਰ ਆ ਨਹੀਂ ਕੰਮ ਕਰਨੇ ਚਾਹੀਦੇ ਤੁਹਾਡੀ ਗੱਲ ਸਹੀ ਆ ਜੇ ਦੇਣਾ ਗਰੀਬ ਕਿਸਾਨ ਨੂੰ ਉਹਨੂੰ ਦਿਓ ਯਾਰ ਆਪਣਾ ਰੋਜ਼ਗਾਰ ਤੋਰੇ ਆਪਣੀ ਜ਼ਮੀਨ ਜਮੂਨ ਵਾਵੇ ਜਾਂ ਹੋਰ ਜੋ ਜੋ ਵੀ ਉਹ ਕੰਮ ਕਰ ਸਕਦਾ ਉਹ ਵਿਚਾਰਾ ਕਰੇ ਠੀਕ ਹੈ ਨਾ ਉਹ ਨਹੀਂ ਗੱਲ ਹੁੰਦੀ ਮੈਂ ਗੱਲ ਫਿਰ ਨਹੀਂ ਨਹੀਂ ਤੁਹਾਨੂੰ 2 ਸਾਲਾਂ ਲਈ ਕੁਝ ਨਹੀਂ ਰਿਹਾ ਮੈਂ ਆ ਤੁਹਾਡੀ ਗੱਲ ਸਹੀ ਆ ਫਿਰ ਜਿਹੜੀ ਕਹੀ ਜਾਂਦੇ ਆ ਜਿਹਦਾ ਖੇਤ ਉਹਦੀ ਰੇਤ ਰੇਤ ਕਿਤੇ ਥੋੜੇ ਸਾਰਿਆਂ ਚ ਆ ਜਾਣੀਆਂ ਉਹ ਤਾਂ ਚਿੱਕੜ ਭਰਿਆ ਪਿਆ ਯਾਰ ਕਾਹਦੇ ਮੈਂ ਡਰਾਮੇ ਕਰੀ ਜਾਂਦੇ ਆ ਤੁਸੀਂ ਲੋਕਾਂ ਨੂੰ ਜ਼ਮੀਨਾਂ ਸਹੀ ਕਰਕੇ ਦਿਓ ਉਪਜਾਊ ਕਰਕੇ ਦਿਓ ਫੇਰ ਆ ਉਹ 6-1.5 ਜਿੰਦਾ ਤੁਸੀਂ ਕਹਿੰਦੇ ਹੋ ਟਾਈਮ ਲੱਗਣਾ ਆ ਉਹ ਵਕਤ ਲੱਗਣਾ ਔਰ ਦੂਸਰੀ ਗੱਲ ਹੋਰ ਸਾਡੇ ਲੋਕਾਂ ਨੂੰ ਹੁਣ ਸੁਹਿਰਦ ਹੋ ਜਾਣਾ ਚਾਹੀਦਾ ਜਿਹੜਾ ਮੈਂ ਮੈਸੇਜ ਦੇਣਾ ਚਾਹੁੰਦਾ ਮੇਨ ਗੱਲ ਸਾਡੀਆਂ ਸਰਕਾਰਾਂ ਨੂੰ ਖਾਸ ਕਰਕੇ ਸਾਡੇ ਲੋਕਾਂ ਨੂੰ ਸਰਕਾਰਾਂ ਅਸੀਂ ਬਣਾਉਨੇ ਆ ਨਾ ਠੀਕ ਹੈ ਨਾ ਉੱਠ ਕੇ ਖੜੇ ਹੋਵੋ ਤੁਹਾਡੇ ਟੈਕ ਦੇ ਪੈਸੇ ਤੋਂ ਇਹ ਲੋਕ ਤੁਹਾਨੂੰ ਲੁੱਟ ਲੁੱਟ ਕੇ ਖਾ ਰਹੇ ਆ ਠੀਕ ਹੈ ਨਾ ਉੱਠ ਕੇ ਖੜੇ ਹੋਵੋ ਆਪਣੇ ਹੱਕਾਂ ਲਈ ਕਮ ਸੋ ਕਮ ਕੁਦਰਤ ਲਈ ਤਾਂ ਖੜੇ ਹੋਵੋ ਜਦੋਂ ਕੁਦਰਤ ਇਹ ਗੇਸਟ ਜਾਂਦੇ ਆ ਨਾ ਇਹ ਗੱਲ ਯਾਦ ਰੱਖਿਓ ਬਾਬਿਓ ਕੁਦਰਤ ਆਪਣਾ ਹਿਸਾਬ ਤਾਬ ਆਪ ਕਰ ਲੈਂਦੀ ਪੂਰਾ ਜਿੰਨੀ ਰੇਤਾਂ ਅਸੀਂ ਬਰਬਾਦ ਕੀਤੀ ਸੀ ਉਹਨੇ ਉਨੀ ਰੇਤਾਂ ਲੈਣ ਦੀ ਜਿੰਨੇ ਪਾਣੀ ਅਸੀਂ ਦਰਿਆਵਾਂ ਦੇ ਗੰਦਲੇ ਕੀਤੇ ਫੈਕਟਰੀਆਂ ਦੇ ਪਾਪਾ ਕੇ ਕੱਲਾ ਕਿਸਾਨ ਨੂੰ ਦੋਸ਼ੀ ਮੰਨ ਦਿੰਦੇ ਆ ਕਿਸਾਨ ਨੇ ਜੀ ਆਹ ਕਰਤਾ ਜੀ ਪਾਣੀ ਉਹ ਹਵਾ ਗੰਦੀ ਸਾਰਾ ਸਾਲ ਫੈਕਟਰੀਆਂ ਦਾ ਧੂਆਂ ਉਹ ਗੰਦ ਸਾਰਾ ਸਾਲ ਚੱਲਦਾ ਉਹਨੂੰ ਤਾਂ ਕੁਝ ਨਹੀਂ ਕਹਿੰਦੇ ਕੋਕੋਥੋਂ ਪੈਸੇ ਮਿਲਦੇ ਆ ਇਹਨਾਂ ਪਾਰਟੀਆਂ ਨੂੰ ਸਾਰਾ ਫੈਕਟਰੀਆਂ ਦਾ ਗੰਦਾ ਪਾਣੀ ਦਰਿਆ ਗੰਦੇ ਕਰਦੇ ਕਿੰਨੇ ਵਧੀਆ ਪਾਣੀ ਸੀ ਸਾਡੇ ਦਰਿਆ ਮੱਲ ਲੈ ਹਣਾ ਦਰਿਆ ਮੱਲ ਲੈ ਠੀਕ ਹੈ ਜੀ ਫਿਰ ਅਸੀਂ ਕੀੜਾ ਨਾਸ਼ਕ ਜਿਹੜੀਆਂ ਦਵਾਈਆਂ ਪਾ ਪਾ ਕੇ ਖੱਤਿਆਂ 'ਚ ਜਿਹੜੇ ਕੀੜੇ ਸਾਡੇ ਮਿੱਤਰ ਸੀ ਅਸੀਂ ਉਹ ਵੀ ਮਾਰਦੇ ਮਾਰਦੇ ਨਾ ਉਧਰ ਅੱਛਾ ਫੇ ਅਸੀਂ ਬੰਨਿਆਂ ਦੇ ਸਰਕਾਰਾਂ ਨੇ ਰੋੜਾਂ ਤੇ ਦਰਾਕ ਤਾਂ ਕੋਈ ਕੋਈ ਰਹਿਣ ਨਹੀਂ ਦਿੰਦਾ ਤੇ ਸਾਡੇ ਕਿਸਾਨਾਂ ਨੇ ਬੰਨਿਆਂ ਤੇ ਨਹੀਂ ਧਿਆਨ ਦਿੱਤਾ ਮਜ਼ਾਕ ਹੀ ਕਰ ਰਹੇ ਆ ਉਹਨਾਂ ਨਾਲ ਕੋਈ ਨਾ ਤੁਹਾਨੂੰ 10-10000 ਦੇ ਦਾਂਗੇ 20-20000 ਮੈਂ ਨਹੀਂ ਕਹਿੰਦਾ ਚਲੋ ਮੈਂ ਕਹਿੰਦਾ ਗਰੀਬ ਦਾਦਾ ਬਚਰੇ ਦੇ ਲਈ 2000 ਵੀ ਬਹੁਤ ਵੱਡੀ ਗੱਲ ਹੁੰਦੀ ਆ ਪਰ ਗੱਲ ਤੇ ਆ ਵੀ ਜਿਹਦਾ ਇੱਕ ਘਰ ਰੁੜ ਗਿਆ ਜਿਹਦਾ ਉਹਦਾ ਕੋਈ 20-50000 ਨਾਲ ਕੁਝ ਬਣ ਜੂ ਆਪਾਂ 20-50000 ਲੱਖ ਤੇ ਆਵਾਂਗੇ ਉਹ ਵਿਚਾਰੇ ਦਾ ਕੋਠਾ ਖੜਾਉਣ ਨੂੰ ਮੁੜ ਕੇ ਜਿਹੜੀ ਤੋਂ ਤੁਹਾਡੇ ਕਹਿਣ ਨੂੰ ਜਿਵੇਂ ਉਹ ਸਵੇਰੇ ਵੇਚ ਕੇ ਦੁੱਧ ਆਥਣੇ ਪੈਸੇ ਰੋਟੀ ਖਾਣ ਨੂੰ ਲੈ ਕੇ ਆਉਂਦਾ ਕਹਿੰਦਾ ਹੈਂਡ ਟੂ ਮਾਉਥ ਜੀ ਨੂੰ ਆ ਤੇ ਉਹ ਲਵੀ ਪਰ ਫਿਰ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਚਾਹੀਦਾ ਜੀ ਵੀ ਜੇ ਲੋਕ ਜਿਵੇਂ ਤੁਹਾਡੇ ਕਹਿਣ ਕੋ ਸਰਜਰ ਸਰਹਰਤ ਹੋ ਜਾਣ ਤੇ ਇੱਕ ਇਹ ਦੇਖ ਲੈਣ ਵੀ ਕੱਲ ਨੂੰ ਜਦੋਂ ਸਰਕਾਰ ਆਣੀ ਅਸੀਂ ਉਹਨਾਂ ਨੂੰ ਇਹ ਪੁੱਛਣਾ ਅਸੀਂ ਦੱਸਣਾ ਤੇ ਫੇਰ ਜਾ ਕੇ ਕਿਤੇ ਗੱਲ ਬਾਤ ਉਹਨਾਂ ਦੇ ਚੂਣ ਜਿਹੜੇ ਪੱਤਰ ਬਣਾਉਂਦੇ ਆ ਉਹਦੇ ਵਿੱਚ ਇਹ ਚੀਜ਼ਾਂ ਦਰਜ ਹੋਣੀਆਂ ਚਾਹੀਦੀਆਂ ਕਿ ਇਸ ਚੀਜ਼ ਦੇ ਨਾਲ ਖਲਵਾੜ ਕੁਦਰਤ ਦੇ ਨਾਲ ਤੁਸੀਂ ਗਵਰਨਮੈਂਟਾਂ ਨਹੀਂ ਕਰੋਗੀਆਂ ਤੇ ਤਾਂ ਵੋਟ ਪਾਵਾਂਗੇ ਠੀਕ ਹੈ ਨਾ ਗਵਰਨਮੈਂਟਾਂ ਦਾ ਤਾਂ ਜਾਂਦਾ ਕੁਛ ਨਹੀਂ ਆਮ ਪਬਲਿਕ ਬਰਬਾਦ ਹੁੰਦੀ ਆ ਠੀਕ ਹੈ ਨਾ ਉਹਨਾਂ ਦੇ ਚੋਣ ਪੱਤਰ ਦੇ ਵਿੱਚ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਤੁਸੀਂ ਵੋਟ ਹੀ ਤਾਂ ਪਾਓ ਤੁਸੀਂ ਕਿਉਂ ਇਦਾਂ ਦੇ ਬੰਦਿਆਂ ਨੂੰ ਚੁਣਦੇ ਆਂ ਬਈ ਜਿਹੜੇ ਪੰਜਾਬ ਦੇ ਸਕੇ ਹੀ ਹਨੇਗੇ ਠੀਕ ਹੈ ਨਾ ਉਹਨਾਂ ਨੂੰ ਆਪਣੇ ਢਿੱਡ ਭਰਨਾ ਮਤਲਬ ਆ ਪੰਜਾਬ ਰੋੜਦਾ ਰੋੜ ਜਾ ਮਰਦਾ ਮਰ ਜਾ ਪਰ ਪੰਜਾਬ ਕਦੇ ਵੀ ਮਰਨਾ ਨਹੀਂ ਕਿਉਂਕਿ ਇਹ ਸ਼ਹੀਦਾਂ ਦੀ ਧਰਤੀ ਆ ਚੱਪੇ-ਚੱਪੇ ਤੇ ਸ਼ਹੀਦਾਂ ਦਾ ਖੂਨ ਡੁੱਲਿਆ ਆ ਤੇ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿਣਾ ਕਿਉਂਕਿ ਅਸੀਂ ਅਸੀਂ ਜਿਹੜੇ ਪੰਜਾਬੀ ਆ ਨਾ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਆ ਤੇ ਜਦੋਂ ਅਸੀਂ ਸਰਬੱਤ ਦਾ ਭਲਾ ਮੰਗਦੇ ਆ ਤਾਂ ਬਿੱਟ ਭਲਾ ਸਾਡਾ ਵੀ ਆ ਨਾ ਠੀਕ ਹੈ ਨਾ ਮਰਨਾ ਤਾਂ ਹੈ ਨਹੀਂ ਅਸੀਂ ਪਰ ਇਹ ਅਸੀਂ ਤਕਲੀਫ ਵਿੱਚ ਆਉਨੇ ਆ ਸਾਨੂੰ ਦਰਦ ਦਿੰਦੀ ਸਾਨੂੰ ਦੁੱਖ ਦਿੰਦੀ ਆ ਕੁਦਰਤ ਜਦੋਂ ਅਸੀਂ ਕੁਦਰਤ ਦੇ ਅੰਗੇਸ ਜਾਨੇ ਆ ਕਿਸੇ ਵੀ ਪਾਸੇ ਤੋਂ ਲੈ ਲਈਏ ਕਿਸੇ ਵੀ ਪਾਸੇ ਤੋਂ ਲੈ ਲਈਏ ਜਦੋਂ ਕੁਦਰਤ ਦੇ ਅੰਗੇਸ ਜਾਵਾਂਗੇ ਕੁਦਰਤ ਸਾਨੂੰ ਦੁੱਖ ਦੇਊਗੀ ਸੋ ਧੰਨਵਾਦ ਬਾਈ ਜੀ ਡੇਲੀ ਪੋਸਟ ਨਾਲ ਗੱਲਬਾਤ ਕਰਨ ਲਈ ਥੈਂਕ ਯੂ ਬਹੁਤ ਤੁਹਾਡੀ ਸਾਰੀ ਟੀਮ ਦਾ ਬਹੁਤ ਧੰਨਵਾਦ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਤਿ ਸ੍ਰੀ ਅਕਾਲ